ਬਲੈਰੋ ਗੱਡੀ ਅਤੇ ਮੋਟਰਸਾਈਕਲ ਦੀ ਹੋਈ ਭਿਆਨਕ ਟੱਕਰ, ਇੱਕ ਹੋਇਆ ਜ਼ਖਮੀ, ਇੱਕ ਦੀ ਹੋਈ ਮੌਤ। ਮੋਗਾ ਦੇ ਪਿੰਡ ਝਨੇਰ ਨੇੜੇ ਬੁਲਟ ਮੋਟਰਸਾਈਕਲ ਤੇ ਬਲੈਰੋ ਕਾਰ ਦੀ ਟੱਕਰ ਹੋ ਗਈ, ਜਿਸ ਵਿੱਚ ਮੋਟਰਸਾਈਕਲ ਸਵਾਰ ਇੱਕ ਵਿਅਕਤੀ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਜਾ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਮਾਜ ਸੇਵੀ ਸੰਸਥਾ ਦੇ ਮੈਂਬਰ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਸਾਰਜ ਸਿੰਘ ਆਪਣੇ ਲੜਕੇ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਪਿੰਡ ਨੂੰ ਜਾ ਰਿਹਾ ਸੀ। ਦੂਜੇ ਪਾਸੇ ਇੱਕ ਬਲੈਰੋ ਆ ਰਹੀ ਸੀ, ਜਿਸ ਦੀ ਮੋਟਰਸਾਈਕਲ ਦੇ ਨਾਲ ਟੱਕਰ ਹੋ ਗਈ, ਜਿਸ ਕਾਰਨ ਸਾਰਜ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਉਸ ਦਾ 16 ਸਾਲਾ ਲੜਕਾ ਜਸਕਰਨ ਸਿੰਘ ਗੰਭੀਰ ਰੂਪ ਨਾਲ ਜ਼ਖਮੀ ਹੋ ਗਿਆ। ਉਸ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਉਹਨਾਂ ਨੂੰ ਲੁਧਿਆਣਾ ਰੈਫਰ ਕਰ ਦਿੱਤਾ ਗਿਆ। ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸਮਾਜ ਸੇਵੀ ਸੁਸਾਇਟੀ ਦੀ ਗੱਡੀ ਮੋਗਾ ਦੇ ਮੁਰਦਾ ਘਰ ਵਿੱਚ ਰਖਵਾ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਬਲੈਰੋ ਚਾਲਕ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਐਸਐਸਐਫ ਟੀਮ ਦੇ ਅਧਿਕਾਰੀ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਪਿੰਡ ਜਨੇਰ ਦੇ ਕੋਲ ਇੱਕ ਬਲੈਰੋ ਗੱਡੀ ਨੇ ਮੋਟਰਸਾਈਕਲ ਨੂੰ ਟੱਕਰ ਮਾਰੀ, ਇੱਕ ਵਿਅਕਤੀ ਦੀ ਮੌਤ ਹੋਈ ਤੇ ਉਸ ਦੇ ਲੜਕੇ ਨੂੰ ਸ਼ਿਕਾਇਤ ਮਿਲਣ ਤੇ ਉਸ ਨੂੰ ਨਿੱਜੀ ਹਸਪਤਾਲ ਦਾਖਲ ਕਰਵਾਇਆ ਜਾ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਨੇ ਦੱਸਿਆ ਕਿ ਬਲੈਰੋ ਚਾਲਕ ਦੀ ਅੱਖ ਵਿੱਚ ਕੁਝ ਵੱਜਿਆ, ਜਿਸ ਦੇ ਕਾਰਨ ਗੱਡੀ ਉਲਟ ਦਿਸ਼ਾ ਦੇ ਵਿੱਚ ਚਲੀ ਗਈ ਤੇ ਮੋਟਰਸਾਈਕਲ ਦੇ ਨਾਲ ਟਕਰਾ ਗਈ। ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਇੱਥੇ ਐਕਸੀਡੈਂਟ ਹੋਇਆ ਔਰ ਕਿੰਨੇ ਜਣਿਆਂ ਦੀ ਮੌਤ ਹੋਈ?
ਇਹ ਪਿੰਡ ਜਨੇਰ ਹੋਇਆ ਜੀ। ਸਾਨੂੰ ਇੱਕ ਐਮਰਜੈਂਸੀ ਕਾਲ ਆਈ ਸੀ ਸਮਾਜ ਸੇਵਾ ਸੁਸਾਇਟੀ ਨੂੰ, ਤੇ ਜੋ ਜਾ ਕੇ ਮੌਕੇ ਤੇ ਦੇਖਿਆ, ਇੱਕ ਬਲੈਰੋ ਤੇ ਬੁਲਟ ਦਾ ਐਕਸੀਡੈਂਟ ਹੋਇਆ ਸੀਗਾ। ਜਦੋਂ ਤੱਕ ਅਸੀਂ ਪਹੁੰਚੇ ਸੀ, ਪਰ ਉਦੋਂ ਇੱਕ ਮ੍ਰਿਤਕ ਹੀ ਪਈ ਸੀਗੀ, ਡੈੱਡ ਬੋਡੀ ਸੀ ਜਿਹੜੀ ਅਸੀਂ ਮੋਰਚਰੀ 'ਚ ਰੱਖ ਦਿੱਤੀ ਆ। ਤੇ ਦੱਸਣ ਦੇ ਮੁਤਾਬਕ ਸੀਗਾ ਇੱਕ ਜਵਾਕ ਸੀ ਜਾਂ ਕੋਈ ਨਾਲ ਸੀਗਾ ਉਹਨਾਂ ਦਾ ਫੈਮਿਲੀ ਮੈਂਬਰ, ਉਹਨੂੰ ਪ੍ਰਾਈਵੇਟ ਹਸਪੀਟਲ ਦੇ ਵਿੱਚ ਲੈ ਗਿਆ।
ਕਾਹਦੇ ਤੇ ਸੀਗਾ ਮਰਨ ਵਾਲਾ?
ਇਹ ਬੁਲਟ ਤੇ ਸੀਗੇ ਜੀ, ਤੇ ਜਿਹੜੀ ਕੋਟੀ ਸੇਖਾਂ ਵਾਲੀ ਸਾਈਡ ਤੋਂ ਬਲੈਰੋ ਗੱਡੀ ਆ ਰਹੀ ਸੀ।
ਤੇ ਆਮਣੇ ਸਾਹਮਣੇ ਟੱਕਰ ਹੋਈ ਹੈ?
ਆਮੇ ਸਾਹਮਣੇ ਤਾਂ ਨਹੀਂ ਆਪਾਂ ਕਹਿ ਸਕਦੇ, ਇੱਕ ਵੀ ਹੋਈ ਤਾਂ ਇਹ ਬੁਲਟ ਵਾਲੇ ਜਦ ਮੋਗੇ ਵਾਲੀ ਸਾਈਡ ਵਾਲੇ ਪਾਸੋਂ ਜਿਹੜਾ ਬੰਦਾ ਆ ਰਿਹਾ ਸੀ, ਉਧਰਲੀ ਪਾਸੇ ਹੋਈ ਵੀ ਸੀਗੀ।
ਗੱਡੀ ਓਵਰਟੇਕ ਕਰ ਰਹੀ ਸੀ ਕੋਈ?
ਓਵਰਟੇਕ ਕਹਿ ਤਾਂ ਨਹੀਂ ਸਕਦੇ ਜੀ, ਗੱਡੀ ਤਾਂ ਹੁਣ ਪਲਟੀ ਵੀ ਆ ਮੌਕੇ ਤੇ, ਜਿਹੜੇ ਮੌਕੇ ਵਾਲੇ ਬੰਦੇ ਦੱਸ ਸਕਦੇ ਕਿਵੇਂ ਸੀ।
ਜਿਹੜੇ ਬਲੈਰੋ 'ਚ ਸੀ ਉਹਨਾਂ ਦਾ ਕੀ ਹਾਲ ਹੈ?
ਉਹ ਤਾਂ ਇੱਕ ਕਹਿੰਦੇ ਵੀ ਪੁਲਿਸ ਦੇ ਅੰਡਰ ਤੇ ਇੱਕ ਜਿਹੜਾ ਲੈ ਕੇ ਗਏ ਆ ਵੀ ਉਹਨਾਂ ਦੇ ਨਾਲ ਹੀ ਚਲਾ ਗਿਆ ਸੀਗਾ, ਜਿਹੜੇ ਚੱਕ ਕੇ ਲੈ ਗਏ।
ਜਿਹਦੀ ਮੌਤ ਹੋਈ, ਕਿੰਨੀ ਕੁ ਉਮਰ ਹੋ ਗਈ ਉਹਦੀ?
ਉਹਦੀ 45 ਤੋਂ ਪਲੱਸ ਹੀ ਹੋਏਗੀ ਜੀ, 50 ਦੇ ਨੇੜੇ ਤੇੜੇ।
ਭਾਜੀ, ਜਿਹੜਾ ਇੱਥੇ ਐਕਸੀਡੈਂਟ ਹੋਇਆ ਜਨੇਰ ਲਾਗੇ, ਸਾਰੀ ਇਨਫੋਰਮੇਸ਼ਨ ਦਿਓ ਵੀ ਕਿੰਨੇ ਲੋਕ ਸੀ?
ਇਹ ਬਲੈਰੋ ਕੈਂਪਰ ਹੈ ਜੀ, ਇਹ ਆਂਡੇ ਦਾ ਕੰਮ ਕਰਦੇ, ਬਿਜ਼ਨਸ ਕਰਦੇ ਆ। ਇਹ ਗੁਰਦਾਸਪੁਰ ਤੋਂ ਬਰਨਾਲੇ ਵੱਲ ਨੂੰ ਜਾ ਰਹੇ ਸੀਗੇ ਤੇ ਗੱਡੀ ਚਲਾਉਣ ਦੇ ਵਕਤ ਜਿਹੜਾ ਡਰਾਈਵਰ ਸੀਗਾ ਅਰਸ਼ਪ੍ਰੀਤ, ਉਸ ਦੀ ਨਿਗਾਹ ਜਿਵੇਂ ਆਪਾਂ ਕਹਿ ਲਈਏ ਅੱਖ ਲੱਗ ਗਈ ਉਹਦੀ, ਨੀਂਦ ਆ ਗਈ ਤੇ ਉਸ ਨੂੰ ਪਤਾ ਨਹੀਂ ਚੱਲਿਆ। ਇੱਧਰੋਂ ਦੂਸਰੀ ਸਾਈਡ ਤੋਂ ਆਪਣੇ ਬੁਲਟ ਮੋਟਰਸਾਈਕਲ ਦੋ ਸਵਾਰ ਆ ਰਹੇ ਸੀਗੇ, ਜਿਸ ਵਿੱਚ ਇੱਕ ਦੀ ਤਾਂ ਮੌਕੇ ਤੇ ਡੈਥ ਹੋ ਗਈ ਤੇ ਇੱਕ ਬੱਚਾ ਸੀਗਾ 16 ਸਾਲ ਦਾ, ਉਹਨੂੰ ਅਸੀਂ ਮੈਡੀਸਿਟੀ ਹਸਪੀਟਲ ਦਾ ਦਾਖਲ ਕਰਵਾਤਾ ਵਾ, ਉਹਦੀ ਹਾਲਤ ਵੀ ਗੰਭੀਰ ਆ ਤੇ ਬਾਕੀ ਸਾਰੀ ਮੌਕੇ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੇ ਗੱਡੀ 'ਚ ਸੀ, ਕਿੰਨੇ ਲੋਕ ਸੀ ਗੱਡੀ?
ਇਹ ਦੋ ਜਾਣੇ ਸੀਗੇ ਜੀ, ਇੱਕ ਅਰਸ਼ਪ੍ਰੀਤ, ਇੱਕ ਜੋਤੀ। ਜੋਤੀ ਜਿਹੜਾ ਨਾਲ ਬੈਠਾ ਸੀਗਾ, ਅਰਸ਼ਪ੍ਰੀਤ ਗੱਡੀ ਚਲਾ ਰਿਹਾ ਸੀਗਾ ਜੀ।
ਇਹ ਕਿਹੜੀ ਸਾਈਡ ਤੋਂ ਆ ਰਹੀ ਸੀ ਗੱਡੀ ਬਲੈਰੋ?
ਇਹ ਇਧਰੋਂ ਆਪਣੇ ਲੁਹਾਰਾ ਚੌਂਕ ਦੇ ਇਧਰੋਂ ਆ ਰਹੇ ਸੀਗੇ, ਬਰਨਾਲੇ ਸਾਈਡ ਜਾ ਰਹੇ ਸੀਗੇ ਇਹ।
ਮੋਟਰਸਾਈਕਲ ਦੂਜੀ ਸਾਈਡ ਤੋਂ?
ਹਾਂ, ਮੋਟਰਸਾਈਕਲ ਦੂਸਰੀ ਸਾਈਡ ਤੋਂ ਆ ਰਹੀ ਹੈ। ਇਹ ਰੋਂਗ ਸਾਈਡ ਹੋ ਗਏ ਅੱਖ ਲੱਗਣ ਕਾਰਨ ਤੇ ਉਹ ਫਿਰ ਆਪਣੇ ਆਪ ਵਾਰਦਾਤ ਹੋ ਗਈ, ਐਕਸੀਡੈਂਟ ਵਗੈਰਾ।
ਤੇ ਗੱਡੀ ਵਾਲੇ ਕਿਵੇਂ, ਜਿਹੜੇ ਬਲੈਰੋ ਵਾਲੇ ਸੀ ਇਹ ਬੰਦੇ?
ਇਹ ਠੀਕ ਹੈ ਜੀ, ਉਹ ਗੱਡੀ ਵਾਲੇ, ਇਹਨਾਂ ਨੂੰ ਕੋਈ ਜ਼ਿਆਦਾ ਨੁਕਸਾਨ ਨਹੀਂ ਹੋਇਆ।